ਅਸਲ ਦੇ ਵਿੱਚ ਹੋਇਆ ਐਵੇਂ ਕਿ ਜਦੋਂ ਪਰਮਾਤਮਾ ਜੀ ਨੇ ਸਾਰੇ ਜੀਵ ਇਕੱਤਰ ਕੀਤੇ ਨਾ, ਸਾਰਿਆਂ ਦਾ ਮੁਲਾਂਕਣ ਹੋਇਆ ਤੇ ਜਿਹੜੇ ਤਾਂ ਪਰਮਾਤਮਾ ਜੀ ਦੇ ਨਾਲ ਰਹਿਣੇ ਨੇ ਜਾਂ ਕੁਝ ਵੀ ਪਰਮਾਤਮਾ ਜੀ ਜਿਨ੍ਹਾਂ ਤੋਂ ਪ੍ਰਸੰਨ ਹੋਏ, ਕਰਮੀ ਤੋਂ 84 ਦੇ ਗੇੜ ਤੋਂ ਜਿਹੜੇ ਮੁਕਤ ਹੋਏ, ਜਿਹੜੇ ਪਾਸ ਹੋ ਗਏ, ਉਹ ਤਾਂ ਸੰਪੂਰਨ ਦੇਵਤੇ ਬਣ ਗਏ ਤੇ ਜਿਹੜੇ ਫੇਲ ਹੋ ਗਏ ਉਹ ਬਣ ਗਏ ਰਾਖਸ਼, ਭੂਤ, ਪ੍ਰੇਤ, ਗੰਧਰਵ। ਤੇ ਜਿਹੜੇ ਵਿੱਚ ਵਿਚਾਲੇ ਰਹਿ ਕੇ ਜਿਨ੍ਹਾਂ ਨੇ ਚੰਗੇ ਕਰਮ ਵੀ ਕੀਤੇ ਸੀ ਤੇ ਮਾੜੇ ਵੀ ਕੀਤੇ ਸੀ, ਉਹ ਮਾਲਕ ਜੀ ਕਹਿੰਦੇ ਹੁਣ ਇੱਕ ਮੌਕਾ ਇਹਨਾਂ ਨੂੰ ਹੋਰ ਦੇ ਕੇ ਦੇਖ ਲੈਂਦੇ ਆ। ਤੇ ਜਿਵੇਂ ਕਈ ਪਾਸ ਹੋ ਜਾਂਦੇ ਨੇ ਨਾ ਜਵਾਕ, ਕਈ ਸਬਜੈਕਟਾਂ 'ਚੋਂ ਇੱਕ ਅੱਧੀ ਰੀਪੇਅਰ ਜਾਂ ਕੰਪਾਰਟਮੈਂਟ ਆ ਜਾਂਦੀ ਉਹਨਾਂ ਦੀ, ਜਿਹੜੀ ਉਹਨਾਂ ਦੀ ਕੰਪਾਰਟਮੈਂਟ ਆ ਜਾਂਦੀ ਆ, ਫਿਰ ਉਹ ਇੱਕ ਮੌਕਾ ਹੋਰ ਮਿਲਦਾ ਉਹਨਾਂ ਨੂੰ। ਇੱਦਾਂ ਹੀ ਇੱਕ ਮੌਕਾ ਹੋਰ ਦਿੱਤਾ, ਉਹ ਜਾਮਾ ਸੀਗਾ ਮਨੁੱਖੀ ਦਾ, ਜਿਹਦੇ ਵਿੱਚ ਕਿ ਉਹਨੂੰ ਇੱਕ ਮੌਕਾ ਹੋਰ ਦਿੱਤਾ ਗਿਆ। ਗੋਬਿੰਦ ਮਿਲਣ ਕੀ ਤੇਰੀ ਬਰੀ ਨੂੰ ਜਿਹੜਾ ਸਾਬਿਤ ਕਰਨ ਦੇ ਲਈ ਇੱਕ ਮੌਕਾ ਹੋਰ ਦਿੱਤਾ ਗਿਆ। ਇਸ ਦੇ ਲਈ ਮਾਲਕ ਨੇ ਇਹ ਲੇਖਾ ਇੱਕ ਜਿਹੜਾ ਲੈਣਾ ਸੀ ਉੱਦਾਂ ਦਾ, ਉਹਦਾ ਇੱਕ ਮੌਕਾ ਜਿਹੜਾ ਦਿੱਤਾ ਗਿਆ, ਉਹਦਾ ਨਾਮ ਹੈ ਮਨੁੱਖੀ ਜਨਮ। ਇਹਦੇ ਵਿੱਚ ਜਾਂ ਤਾਂ ਇਨਸਾਨ ਮਾੜੇ ਕਰਮ ਕਰਕੇ ਫੇਰ ਭੂਤ ਪ੍ਰੇਤ ਤੇ ਗੰਧਰਵਾਂ ਯਸ਼ਾਂ ਦੀ ਦੁਨੀਆ ਦੇ ਵਿੱਚ ਚਲਾ ਜਾਂਦਾ, ਗੰਧਰਵਾਂ ਦੀ, ਜਾਂ ਫਿਰ ਸੰਪੂਰਨ ਨੇਕੀਆਂ ਕਰਕੇ ਫਿਰ ਦੇਵਤਾ ਬਣ ਜਾਂਦਾ ਤੇ ਮੁਕਤ ਹੋ ਜਾਂਦਾ ਤੇ ਹਮੇਸ਼ਾ ਦੇ ਲਈ ਪਰਮਾਤਮਾ ਜੀ ਨਾਲ ਜਗ੍ਹਾ ਪਾ ਲੈਂਦਾ। ਗੁਰਬਾਣੀ ਇਹ ਗੱਲ ਕਹਿੰਦੇ, ਲੇਖਾ ਇੱਕੋ ਆਵੋ ਜਾਹੋ, ਇੱਕੇ ਲੇਖਾ ਉਹ ਜਿਹੜਾ ਤੂੰ ਪਰਮਾਤਮਾ ਜੀ ਦਾ ਦੇਣ ਆਇਆ ਹੈ, ਉਸ ਕਰਮੀ ਨੂੰ ਸੰਪੂਰਨ ਸਮਝਣ ਆਇਆ ਹੈ, ਉਹਦੇ ਲਈ ਤੇਰਾ ਜਨਮ ਹੋਇਆ ਤੇ ਇਹਦੇ ਲਈ ਤੂੰ ਇਸ ਸੰਸਾਰ ਤੋਂ ਚਲੇ ਜਾਣਾ ਹੈ। ਉਹਨੂੰ ਜਿਹੜਾ ਦੋਨਾਂ ਤੋਂ ਪਰੇ ਹੈ ਉਹ ਹੈ ਜਿਹੜਾ ਦੇਵਤਿਆਂ ਤੋਂ ਵੀ ਪਰੇ ਹੈ ਤੇ ਜਿਹੜਾ ਰਾਖਸ਼ ਗੰਧਰਵਾਂ ਤੋਂ ਵੀ ਪਰੇ ਹੈ, ਉਹ ਹੈ ਮਨੁੱਖੀ ਜਨਮ। ਤੇ ਪਰਮਾਤਮਾ ਜੀ ਅਲੱਗ-ਅਲੱਗ ਪੈਗੰਬਰਾਂ ਦਾ ਰੂਪ ਧਾਰਨ ਕਰਕੇ ਆਪਣੇ ਜੀਵਾਂ ਤੇ ਨਿਗਾਹ ਰੱਖਣ ਲਈ ਆਉਂਦੇ ਰਹੇ। ਉਹਨੂੰ ਕਹਿੰਦੇ ਨੇ ਅਵਤਾਰ ਜਾਂ ਪੈਗੰਬਰ, ਜੋ ਕਿ ਪਰਮਾਤਮਾ ਜੀ ਖੁਦ ਆਉਂਦੇ ਨੇ।